ਅੰਮ੍ਰਿਤਸਰ ਪ੍ਰਵਾਸੀ ਭਾਰਤੀ ਮਾਮਲਿਆਂ ਦੇ ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਨੇ ਪੰਜਾਬ ਸਰਕਾਰ ਵੱਲੋਂ ਐਲਾਨੇ ਗਏ ਬਜਟ ਉੱਤੇ ਪ੍ਰਤੀਕਿਰਿਆ ਦਿੰਦੇ ਕਿਹਾ ਹੈ ਕਿ ਸਰਕਾਰ ਦੇ ਲੋਕ ਪੱਖੀ ਬਜਟ ਤੇ ਸਾਰੇ ਵਰਗਾਂ ਦਾ ਖਿਆਲ ਰੱਖਿਆ ਗਿਆ ਹੈ। ਉਹਨਾਂ ਕਿਹਾ ਹੈ ਕਿ ਸਾਡੀ ਸਰਕਾਰ ਨੇ ਕਿਸੇ ਵੀ ਵਰਗ ਉੱਤੇ ਟੈਕਸ ਨਹੀਂ ਲਾਇਆ, ਬਲਕਿ ਹਰੇਕ ਖੇਤਰ ਲਈ ਪੈਸੇ ਦਾ ਪ੍ਰਬੰਧ ਕੀਤਾ ਹੈ। ਅਜਨਾਲਾ ਵਿਖੇ ਲੋਕ ਦਰਬਾਰ ਲਗਾ ਕੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਤੇ ਲੋਕ ਉੱਥੇ ਹੀ ਮੌਕੇ ਉੱਤੇ ਹੀ ਬਹੁਤ ਸਾਰੇ ਮਸਲੇ ਜਿਹੜੇ ਨੇ ਹੱਲ ਕੀਤੇ ਨੇ। ਉਹਨਾਂ ਇਸ ਮੌਕੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਕਿਹਾ ਹੈ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਲੋਕਾਂ ਦੀ ਸਰਕਾਰ ਹੈ ਤੇ ਇਹ ਸਾਡੀ ਇਹ ਨਿੱਜੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਆਪਣੇ ਆਪਣੇ ਵਿਭਾਗਾਂ ਤੇ ਹਲਕਿਆਂ ਦੇ ਕੰਮ ਕਰਵਾਈਏ, ਤਾਂ ਜੋ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ।
ਅਸੀਂ ਇਸ ਵੇਲੇ ਵਿਧਾਨ ਸਭਾ ਹਲਕਾ ਅਜਨਾਲੇ ਦੇ ਪਾਰਟੀ ਦਫ਼ਤਰ ਦੇ ਵਿੱਚ ਬੈਠੇ ਆ। ਅਸੀਂ ਹਰ ਹਫਤੇ ਜਿਹੜਾ ਲੋਕ ਦਰਬਾਰ ਜਿਹੜਾ ਲਾਉਂਦੇ ਆ, ਜਿਹਦੇ ਚ ਬਕਾਇਦਾ ਸੋਸ਼ਲ ਮੀਡੀਆ ਦੇ ਉੱਤੇ ਐਡ ਕਰਕੇ, ਮੈਸੇਜ ਕਨਵੇ ਕਰਕੇ ਸਾਰੇ ਲੋਕਾਂ ਨੂੰ ਦੱਸਿਆ ਜਾਂਦਾ ਕਿ ਜਿਹੜਾ ਵੀ ਕਿਸੇ ਦਾ ਕੰਮ ਹੈ, ਉਹ ਆ ਕੇ ਆਪਣਾ ਕੰਮ ਕਰਵਾ ਸਕਦਾ। ਸੋ ਅੱਜ ਦੁਪਹਿਰ ਦਾ ਹੀ ਆਪਣਾ ਚੱਲ ਰਿਹਾ ਸੀਗਾ, ਹੁਣੇ ਹੀ ਖਤਮ ਹੋਇਆ। ਬਹੁਤ ਸਾਰੇ ਮਤਲਬ ਜਿਹੜੇ ਹਲਕੇ ਦੇ ਲੋਕ ਆ, ਬਾਹਰੋਂ ਵੀ ਬਹੁਤ ਸਾਰੇ ਲੋਕ ਆਏ। ਸੋ ਅਫਸਰ ਆਪਣੇ ਨਾਲ ਬੀਡੀਓ, ਡੀਐਸਪੀ ਸਾਹਿਬ, ਐਸਐਚਓ, ਸਾਰੇ ਅਫਸਰ ਸੀਗੇ। ਬਹੁਤ ਸਾਰੀਆਂ ਸ਼ਿਕਾਇਤਾਂ ਜਿਹੜੀਆਂ ਸੀ, ਉਹਨਾਂ ਦਾ ਮੌਕੇ ਦੇ ਉੱਤੇ ਹੀ ਨਿਪਟਾਰਾ ਕਰ ਦਿੱਤਾ। ਅਸੀਂ ਮਤਲਬ ਜਿਹੜਾ ਇਹ ਪਲਾਨ ਕੀਤਾ ਕਿ ਕੋਈ ਵੀ ਬੰਦਾ ਇਹ ਨਾ ਕਵੇ ਕਿ ਅਸੀਂ ਮੰਤਰੀ ਨੂੰ ਮਿਲਣ ਗਏ ਹਾਂ, ਸਾਨੂੰ ਮਿਲਿਆ ਨਹੀਂ ਜਾਂ ਉਹ ਨਿਕਲ ਗਏ ਜੀ, ਆ ਗਏ। ਸੋ ਇਸ ਕਰਕੇ ਆਪ ਹੀ ਆਉਂਦੇ ਆ, ਆਪ ਹੀ ਐਡ ਕਰਦੇ ਆ ਕਿ ਤੁਸੀਂ ਇਸ ਟਾਈਮ ਤੇ ਆਓ ਤੇ ਅਸੀਂ ਹਰ ਇੱਕ ਨੂੰ ਮਿਲਦੇ ਆ। ਸੋ ਅੱਜ ਵੀ ਮਤਲਬ ਲੋਕ ਦਰਬਾਰ ਜਿਹੜਾ ਬਹੁਤ ਵਧੀਆ ਰਿਹਾ, ਬੜੇ ਕੇਸ ਆਏ, ਸਾਰੇ ਕੇਸਾਂ ਦਾ ਜਿਹੜਾ ਹੱਲ ਹੈ ਉਹ ਕੀਤਾ। ਸੋ ਮੈਂ ਤੁਹਾਡੇ ਥਰੂ ਸਾਰੇ ਅਜਨਾਲਾ ਨਿਵਾਸੀਆਂ ਨੂੰ, ਹੋਰ ਵੀ ਜਿਹੜੇ ਦੋਸਤ ਆਉਂਦੇ ਆ, ਕਿ ਜਿੱਦਣ ਵੀ ਅਸੀਂ ਲੋਕ ਦਰਬਾਰ ਲਾਉਂਦੇ ਆ ਅਜਨਾਲਾ ਦਫ਼ਤਰ ਦੇ ਵਿੱਚ, ਸਾਰੇ ਜਣੇ ਆ ਕੇ ਆਪਣੀਆਂ ਸਮੱਸਿਆਵਾਂ ਜਿਹੜੀਆਂ ਦੱਸਣ, ਤਾਂ ਅਸੀਂ ਹਰ ਸਮੱਸਿਆ ਦਾ ਹੱਲ ਜਿਹੜਾ ਪਹਿਲ ਦੇ ਆਧਾਰ ਤੇ ਜਿਹੜਾ ਉਹ ਕਰਦੇ ਹਾਂ।
ਬਜਟ ਪੇਸ਼ ਕੀਤਾ ਗਿਆ, ਕਾਫੀ ਰਾਹਤਾਂ ਦਿੱਤੀਆਂ ਗਈਆਂ ਲੋਕਾਂ ਨੂੰ।
ਤੁਸੀਂ ਸਾਰਿਆਂ ਨੇ ਮਤਲਬ ਜਿਹੜਾ ਦੇਖਿਆ ਕਿ ਪਿਛਲੇ ਦਿਨ ਰਾਤੀ ਬੀਤੇ ਕੱਲ੍ਹ ਹੀ ਜਿਹੜਾ ਬਜਟ ਸੈਸ਼ਨ ਖਤਮ ਹੋਇਆ। ਹਰ ਸਾਲ ਮਾਰਚ ਮਹੀਨੇ ਦੇ ਵਿੱਚ ਅਗਲੇ ਸਾਲ ਦਾ ਸਰਕਾਰ ਬਜਟ ਜਿਹੜਾ ਪੇਸ਼ ਕਰਦੀ ਹੈ। ਐਤਕਾਂ ਵੀ ਸਾਡਾ ਬਜਟ ਸੈਸ਼ਨ ਜਿਹੜਾ 21 ਤੋਂ ਲੈ ਕੇ 28 ਤੱਕ ਸੀਗਾ ਔਰ ਬਜਟ ਸੈਸ਼ਨ ਜਿਹੜਾ ਇਦਾਂ ਦਾ ਬਜਟ ਪੇਸ਼ ਕੀਤਾ ਗਿਆ ਸਾਡੇ ਮਾਨਯੋਗ ਵਿੱਤ ਮੰਤਰੀ ਸਰਦਾਰ ਭਾਰਤ ਸਿੰਘ ਚੀਮਾ ਜੀ ਨੇ। ਇੱਕ ਤਾਂ ਮਤਲਬ ਪੰਜਾਬ ਦੇ ਲੋਕਾਂ ਦੇ ਉੱਤੇ ਕੋਈ ਨਵਾਂ ਟੈਕਸ ਜਿਹੜਾ ਨਹੀਂ ਲਾਇਆ।
ਔਰ ਜਿਹੜੀਆਂ ਚੀਜ਼ਾਂ ਤੇ ਅੱਜ ਤੱਕ ਕਦੀ ਕੋਈ ਸਰਕਾਰਾਂ ਨੇ ਪੈਸੇ ਨਹੀਂ ਰੱਖੇ, ਉਹਨਾਂ ਦੀ ਬਜਟ ਦੇ ਵਿੱਚ ਸਪੋਰਟਸ ਵਾਸਤੇ, ਐਜੂਕੇਸ਼ਨ ਵਾਸਤੇ, ਹੈਲਥ ਵਾਸਤੇ ਔਰ ਜਿਹੜੀ ਸਭ ਤੋਂ ਜ਼ਿਆਦਾ 65 ਲੱਖ ਪਰਿਵਾਰਾਂ ਨੂੰ ਜਿਹੜੀ ਹੈਲਪ ਹੋਈ ਹੈ ਕਿ ਜਿਹੜਾ 5 ਲੱਖ ਦਾ ਕਾਰਡ ਸੀਗਾ ਇੰਸ਼ੋਰੈਂਸ ਦਾ, ਉਹਨੂੰ 10 ਲੱਖ ਦਾ ਜਿਹੜਾ ਵਧਾ ਕੇ ਕੀਤਾ। ਸੋ ਸਾਰੇ ਹੀ ਖੇਤਰਾਂ ਦੇ ਵਿੱਚ ਬਹੁਤ ਸਾਰੇ ਮਤਲਬ ਜਿਹੜੀ ਪ੍ਰਾਪਤੀ ਕੀਤੀ, ਐਗਰੀਕਲਚਰ ਲਈ ਵੀ ਬਹੁਤ ਸਾਰਾ ਫੰਡ ਜਿਹੜਾ ਰੱਖਿਆ ਗਿਆ। ਸੋ ਕੁੱਲ ਮਿਲਾ ਕੇ ਬਜਟ ਸੈਸ਼ਨ ਜਿਹੜਾ ਬਹੁਤ ਵਧੀਆ ਰਿਹਾ, ਲੋਕਾਂ ਦੇ ਫਾਇਦੇ ਵਾਲਾ ਰਿਹਾ, ਪੰਜਾਬ ਪੱਖੀ ਸੀਗਾ, ਲੋਕ ਪੱਖੀ ਬਜਟ ਸੀਗਾ ਜਿਹਨੂੰ ਇਹ ਕਹਿੰਦੇ। ਔਰ ਅਸੀਂ ਜਦੋਂ ਦੀ ਸਾਡੀ ਸਰਕਾਰ ਆਈ, ਅਸੀਂ ਲੋਕਾਂ ਤੇ ਕੋਈ ਟੈਕਸ ਨਹੀਂ ਲਾਇਆ।